ਪ੍ਰਦੂਸ਼ਿਤ ਗੈਸ ਫੈਕਟਰੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ।
ਇਹ ਸਾਡੇ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਜਿਹੜੀ ਕਿ ਅਸੀਂ ਅੱਗੇ ਘੁੰਗਰਾਲੀ ਰਾਜਪੂਤਾ ਦੇਖ ਕੇ ਆਏ ਹਾਂ, 10 ਪਿੰਡਾਂ ਦੇ ਵਿੱਚ ਉਹਦੀ ਬਦਬੂ ਜਾਂਦੀ ਹੈ। ਅਸੀਂ ਉਹ ਫੈਕਟਰੀ 'ਚ ਨਾ ਲੱਗਣ ਦੇ, ਮਤਲਬ ਲੱਗਣ ਨਹੀਂ ਦੇਣੀ ਹੈਗੀ। ਉਸ ਰੋਸ ਧਰਨੇ ਤੇ ਸਾਨੂੰ ਅੱਜ 55 ਦਿਨ ਹੋ ਗਏ ਆ। ਇੱਥੇ ਸਾਡੇ ਕੋਈ ਨਾ ਪ੍ਰਸ਼ਾਸਨ ਆਇਆ, ਨਾ ਕੋਈ ਪੋਲੀਟੀਕਲ ਪਾਰਟੀ ਦਾ ਕੋਈ
ਆਪਣਾ ਸਾਥ ਦੇ ਰਹੇ ਹੈ।
ਕੋਈ ਪੋਲੀਟੀਕਲ ਪਾਰਟੀ ਦਾ ਕੋਈ ਬੰਦਾ ਨਹੀਂ ਆਇਆ। ਸੋ ਇਸ ਕਰਕੇ ਅਸੀਂ ਅੱਜ 55ਵੇਂ ਦਿਨ ਤੋਂ ਬਾਅਦ ਸਾਡਾ ਇਹ ਜਿਹੜਾ ਰੋਸ ਆ, ਸਾਡੀਆਂ ਕਿਸਾਨ ਯੂਨੀਅਨਾਂ ਸਾਰੀਆਂ ਇੱਥੇ ਆ ਚੁੱਕੀਆਂ ਨੇ, ਸਾਰੇ ਹੀ ਸਾਡੇ ਜਿੰਨੇ ਕਮੇਟੀਆਂ ਦੇ ਨੁਮਾਇੰਦੇ ਆ ਉਹ ਸਾਰੇ ਇੱਥੇ ਆ ਚੁੱਕੇ ਆ। ਸਾਰੇ ਸਾਡੇ ਨਗਰਾਂ ਦੇ ਆਹ ਟਰੈਕਟਰ ਸਾਡਾ 150 ਸਵੇਰ ਦਾ ਸਾਡੇ ਨਾਲ ਹੈ, ਇਹ ਸਾਰੇ ਨਗਰਾਂ ਦਾ ਟਰੈਕਟਰ ਆ। ਔਰ ਇਹ ਜਿਹੜੀ ਫੈਕਟਰੀ ਆ, ਇਹਦੇ ਸਬੰਧ ਦੇ ਵਿੱਚ ਨਾ ਤਾਂ ਕੋਈ ਪੋਲੀਟੀਕਲ ਬੰਦਾ ਇੱਥੇ ਆ ਕੇ ਖੜਾ ਹੋਇਆ। ਉਸ ਸਬੰਧ ਦੇ ਵਿੱਚ ਅੱਜ ਸਾਡੇ ਨੌਜਵਾਨਾਂ ਦੇ ਵਿੱਚ ਇਹ 5, 7, 10 ਦਿਨ ਤੋਂ ਰੋਹ ਸੀਗਾ। ਇੱਕ ਤਾਂ ਅਸੀਂ ਸਾਡੇ ਨਗਰ ਭੂੰਦੜੀ ਨੇ ਅਸੀਂ ਚੋਣਾਂ ਦਾ ਬਾਈਕਾਟ ਕੀਤਾ ਔਰ ਅਸੀਂ ਕੋਈ ਵੀ ਸਾਡੇ ਲੀਡਰ ਆਵੇ ਤਾਂ ਅਸੀਂ ਉਹਨਾਂ ਨੂੰ ਵੜਨ ਨਹੀਂ ਦਿੰਦੇ, ਕਾਲੀਆਂ ਝੰਡੀਆਂ ਲੈ ਕੇ ਅਸੀਂ ਉਹਨਾਂ ਨੂੰ ਬਾਹਰ ਹੀ ਭੇਜਦੇ ਹਾਂ।
ਤੇ ਮੰਗ ਕੀ ਹੈ ਤੇ ਅਗਲੀ ਰਣਨੀਤੀ ਕੀ ਹੈ?
ਸਾਡੀ ਮੰਗ ਇਹ ਹੈ ਵੀ ਅਸੀਂ ਇਹ ਫੈਕਟਰੀ ਲੱਗਣ ਨਹੀਂ ਦੇਣੀ, ਕਿਉਂਕਿ ਇਹ ਨਰਕ ਆ। ਅੱਜ ਜੇ ਅਸੀਂ ਅੱਖੀਂ ਦੇਖ ਕੇ ਮੱਖੀ ਖਾ ਲਈਏ ਤਾਂ ਫਿਰ ਸਾਡੇ ਵਾਸਤੇ, ਨਗਰ ਵਾਸਤੇ ਬਹੁਤ ਮਾੜੀ ਗੱਲ ਆ। ਸੋ ਇਸ ਕਰਕੇ ਸਾਰਿਆਂ ਨੇ ਅਸੀਂ ਤਹੱਈਆ ਕੀਤਾ, ਸਾਰੀਆਂ ਯੂਨੀਅਨਾਂ ਨੇ, ਸਾਰਿਆਂ ਨੇ, ਵੀ ਇਹ ਜਿਹੜੀ ਫੈਕਟਰੀ ਆ ਅਸੀਂ ਇਹ ਨਹੀਂ ਲੱਗਣ ਦਿਆਂਗੇ। ਇਹ ਸਾਡਾ ਅੱਜ ਦਾ ਜਿਹੜਾ ਰੋਸ ਮਾਰਚ ਆ, ਇਹ ਇਸ ਸਬੰਧ ਦੇ ਵਿੱਚ ਸਾਡਾ ਇਹ ਰੋਸ ਮਾਰਚ ਆ। 150 ਟਰੈਕਟਰ ਸਾਡਾ ਸਵੇਰ ਦਾ ਇਕੱਠਾ ਸਾਡੇ ਨਾਲ ਚੱਲ ਰਿਹਾ। ਸੋ ਪ੍ਰਸ਼ਾਸਨ ਹੈ ਨਾਲ ਮੀਟਿੰਗਾਂ ਹੋ ਚੁੱਕੀਆਂ ਦੋ ਤਿੰਨ, ਉਹ ਵੀ ਪ੍ਰਸ਼ਾਸਨ ਵੀ ਸਾਡੇ ਹੱਕ 'ਚ, ਸਾਡੇ ਹੱਕ ਦੀ ਗੱਲ ਨਹੀਂ ਕਰ ਰਿਹਾ। ਸੋ ਇਸ ਕਰਕੇ ਸਾਨੂੰ ਇਹ ਤਹੱਈਆ ਕਰਨਾ ਪਿਆ।
ਪ੍ਰੀਤ ਸਿੰਘ ਆ ਜੀ।
ਜੀ।
ਹਾਂਜੀ।
ਤੇ ਜਿਹੜੇ ਅੱਜ ਤੁਸੀਂ ਟਰੈਕਟਰ ਮਾਰਚ ਕੱਢਿਆ, ਕਿਉਂ ਕੱਢਿਆ?
ਇਹ ਜੀ ਇੱਕ ਗੰਦੀ ਫੈਕਟਰੀ ਸਾਡੇ ਭੂੰਦੜੀ ਪਿੰਡ ਨਗਰ 'ਚ ਲੱਗ ਰਹੀ ਆ। ਅਸੀਂ ਉਹਨੂੰ ਬੰਦ ਕਰਾਉਣ ਦੇ ਸੰਬੰਧ 'ਚ ਇਹ 200-250 ਟਰੈਕਟਰ ਇਕੱਠਾ ਕਰਕੇ ਮਾਰਚ ਕਰ ਰਹੇ ਆ। ਅਸੀਂ ਜੇ ਨਾ ਸਾਡੀ ਪ੍ਰਸ਼ਾਸਨ ਨੇ ਕੋਈ ਗੱਲ ਸੁਣੀ ਤਾਂ ਅਸੀਂ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਅਸੀਂ ਤਾਂ ਅੱਗੇ ਨਹੀਂ ਪਿੰਡਾਂ 'ਚ ਇਹਨਾਂ ਨੂੰ ਵੜਨ ਦਿੰਦੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ, ਤੇ ਹੁਣ ਅਸੀਂ ਹੋਰ ਨਹੀਂ ਵੜਨ ਦੇਣਾ ਕਿਸੇ ਵੀ ਪਿੰਡਾਂ 'ਚ।
ਅਗਲੇ 10-12 ਦਿਨਾਂ ਨੂੰ ਇਲੈਕਸ਼ਨਾਂ ਵੀ ਹੈ।
ਹਾਂਜੀ, ਇਲੈਕਸ਼ਨਾਂ ਹੈਗੀਆਂ ਨੇ। ਸਾਡੇ ਨਾਲ ਤਕਰੀਬਨ ਪੰਜ ਸੱਤ ਨਗਰ ਇਹੋ ਜਿਹੇ ਜੁੜੇ ਆ ਜਿਹੜੇ ਹੋਰ ਚਾਹੁੰਦੇ ਨੇ ਵੀ ਬਾਈਕਾਟ ਕਰ ਦੇਣਗੇ।
ਜਿੱਦਾਂ ਹੁਣ ਤੁਹਾਡੇ ਕੋਲ ਪਿੰਡਾਂ ਵਿੱਚ ਕਹਿੰਦਾ ਵੋਟਾਂ ਮੰਗਣ ਆਏ ਵੀ ਹੋਣੇ, ਕਹਿੰਦਾ ਕੁਝ ਕੋਈ ਪਾਰਟੀਆਂ ਦੇ, ਤੇ ਉਸ ਟਾਈਮ ਤੁਸੀਂ ਕੀ ਤੁਹਾਨੂੰ ਵਾਅਦਾ ਕੀਤਾ ਜਾਂ ਕੁਛ ਗੱਲ?
ਨਹੀਂ, ਸਾਡੇ ਪਿੰਡ ਤਕਰੀਬਨ ਬਾਈਕਾਟ ਆ ਜੀ।
ਤੇ ਵੋਟਾਂ ਮੰਗਣ ਨਹੀਂ ਆਏ, ਤਕਰੀਬਨ ਹੋਰ ਨਗਰਾਂ 'ਚ ਆਏ ਨੇ। ਹਰੇਕ ਨਗਰ ਨਿਵਾਸੀਆਂ ਨੇ ਕਿਸੇ ਵੀ ਨਗਰ 'ਚ ਗਏ ਆ ਤਾਂ ਉਹਨਾਂ ਨੂੰ ਹਰੇਕ ਨਗਰ ਨਿਵਾਸੀਆਂ ਨੇ ਇਹੀ ਬੇਨਤੀ ਕੀਤੀ ਹੈ ਵੀ ਉਹ ਫੈਕਟਰੀ ਦਾ ਕੋਈ ਹੱਲ ਕਰੋ, ਪਰ ਕਿਸੇ ਵੀ ਲੀਡਰ ਨੇ ਕੋਈ ਕਿਸੇ ਦੀ ਸਾਡੀ ਸਾਰ ਨਹੀਂ ਲਈ, ਕਿਸੇ ਵੀ ਪਾਰਟੀ ਨੇ।
ਜਿਹੜਾ ਇਲੈਕਸ਼ਨਾਂ ਵਿੱਚ ਪੂਰਨ
ਬਾਈਕਾਟ ਕੀਤਾ ਜਾਊ ਸਾਰੀ ਪਾਰਟੀਆਂ ਦਾ?
ਪੂਰਾ ਬਾਈਕਾਟ ਆ ਜੀ, ਪੂਰਨ ਬਾਈਕਾਟ ਆ, ਇੱਕ ਵੀ ਵੋਟ ਪੋਲਿੰਗ ਨਹੀਂ ਸਾਡੇ ਪਿੰਡ 'ਚ ਹੋਊਗੀ।
ਸਾਰੀ ਪਾਰਟੀਆਂ ਨੂੰ ਬਾਈਕਾਟ?
ਸਾਰੀਆਂ ਪਾਰਟੀਆਂ ਨੂੰ ਬਾਈਕਾਟ ਆ ਜੀ ਤਕਰੀਬਨ।
ਮੈਂ ਕਿ ਜਿਹੜਾ ਇਲੈਕਸ਼ਨ ਵਾਲੇ ਦਿਨ ਕਹਿੰਦਾ ਤੁਸੀਂ ਪੋਲਿੰਗ ਦੇ ਬੂਥਾਂ ਤੇ ਕੋਈ ਬੰਦਾ ਨਹੀਂ ਜਾਏਗਾ ਤੁਹਾਡਾ ਕਹਿੰਦਾ?
ਨਹੀਂ, ਕੋਈ ਨਹੀਂ, ਪਿੰਡ 'ਚੋਂ ਸਾਡੇ ਨਗਰ 'ਚੋਂ ਕੋਈ ਨਹੀਂ ਜਾਊਗਾ ਜੀ। ਤੇ ਇਹ ਤਾਂ ਸਾਡੇ ਇੱਕ ਇਕੱਠ ਹੋਇਆ ਸੀਗਾ ਗੁਰਦੁਆਰਾ ਸਾਹਿਬ 'ਚ, ਉੱਥੇ ਤਕਰੀਬਨ ਸਾਰੇ ਨਗਰ ਨੇ ਇੱਕ ਮਤਾ ਪਾਸ ਕੀਤਾ ਵੀ ਆਪਾਂ ਕਿਸੇ ਨੂੰ ਵੀ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ।
ਠੀਕ।
ਮੇਰਾ ਨਾਮ ਸਰਦਾਰ ਤਜਿੰਦਰ ਸਿੰਘ ਹੈ ਜੀ, ਸੰਘਰਸ਼ ਕਮੇਟੀ ਮੈਂਬਰ ਹਾਂ ਜੀ। ਇਹ ਜਿਹੜਾ ਟਰੈਕਟਰ ਰੋਸ ਮਾਰਚ ਅਸੀਂ ਇਸ ਕਰਕੇ ਕੱਢ ਰਹੇ ਹਾਂ, ਅਸੀਂ ਅੱਜ ਘੱਟੋ ਘੱਟ 54 55 ਦਿਨ ਹੋ ਗਏ ਆ, ਇੱਕ ਪ੍ਰਦੂਸ਼ਿਤ ਗੈਸ ਫੈਕਟਰੀ ਭੂੰਦੜੀ ਸਾਡੇ ਪਿੰਡ ਲੱਗ ਰਹੀ ਆ, ਉਹਦੇ ਵਿਰੋਧ ਦੇ ਵਿੱਚ ਟਰੈਕਟਰ ਰੋਸ ਮਾਰਚ ਕੱਢ ਰਹੇ ਆ। ਸਾਡੀਆਂ ਚਾਰ ਪ੍ਰਸ਼ਾਸਨ ਨਾਲ ਮੀਟਿੰਗਾਂ ਹੋ ਚੁੱਕੀਆਂ ਵਾ, ਪਰ ਕਿਸੇ ਵੀ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ, ਆਪ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ, ਸਾਨੂੰ ਮਜਬੂਰ ਕੀਤਾ। ਅਸੀਂ ਫੈਕਟਰੀ ਦੇ ਮੂਹਰੇ ਬੈਠੇ ਆ, ਸਾਡਾ ਕੋਈ ਹੱਲ ਨਹੀਂ ਹੋ ਰਿਹਾ। ਜੇ ਇਹ ਫੈਕਟਰੀ ਲੱਗ ਜਾਂਦੀ ਆ, ਸਾਡੇ ਇਲਾਕੇ ਨੂੰ ਬਹੁਤ ਵੱਡਾ ਨੁਕਸਾਨ ਆ, ਕਿਉਂਕਿ ਹਵਾ ਵੀ ਪ੍ਰਦੂਸ਼ਿਤ ਹੋ ਜਾਣੀ ਆ, ਪਾਣੀ ਵੀ ਪ੍ਰਦੂਸ਼ਿਤ ਹੋ ਜਾਣਾ ਵਾ। ਇਸ ਕਰਕੇ ਅਸੀਂ ਟਰੈਕਟਰ ਰੋਸ ਮਾਰਚ ਕੱਢ ਰਹੇ ਆ ਕਿ ਸਰਕਾਰਾਂ ਜਾਗ ਜਾਣ।
ਅਗਲੀ ਮੰਗ ਤੇ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਇਹ ਆ, ਜੇ ਇਹਦੇ ਨਾਲ ਵੀ ਸਰਕਾਰਾਂ ਨਾ ਜਾਗੀਆਂ, ਫਿਰ ਅਸੀਂ ਸੰਘਰਸ਼ ਕਮੇਟੀ ਤੇ ਸਾਰੇ ਨਗਰ ਵਾਸੀ ਸੰਘਰਸ਼ ਹੋਰ ਤੇਜ਼ ਕਰਾਂਗੇ। ਇਹ ਸਾਰੀ ਅਸੀਂ ਨਗਰ ਰਾਏ ਕਰਕੇ ਸੰਘਰਸ਼ ਜਾਰੀ ਰੱਖਾਂਗੇ।